ਲੈਸ ਟਾਈਮ ਤੇ ਵਪਾਰ ਦਾ ਜਿਹੜਾ ਤੁਲਖ ਹੈ ਉਹਨਾਂ ਦੀ ਉਨੀ ਹੀ ਕੰਟਰੀਬਿਊਸ਼ਨ ਹੈ ਇਸ ਬਜਟ ਮੁਤਾਬਕ ਹੈ ਨਾ ਇਸ ਸਪੀਚ ਮੁਤਾਬਕ ਜਿੰਨੀ ਅੱਜ ਕਿਸਾਨੀ ਕਰਦੇ ਉਹ ਅਸੀਂ ਪੁੱਛਣਾ ਚਾਹੁੰਦੇ ਆ ਕੋਈ ਇੰਡਸਟਰੀਅਲਿਸਟਾਂ ਨੂੰ ਇੰਡਸਟਰੀਅਲਿਸਟਾਂ ਨੂੰ ਤੇ ਵਪਾਰ ਨੂੰ ਸਾਰਨੋਂ ਪ੍ਰੀ ਰਿਕੁਇਰਿਸਟ ਇੱਕ ਹੈ ਕਿ ਪੰਜਾਬ ਦੇ ਵਿੱਚ ਲੌਂਗ ਆਰਡਰ ਮੇਨਟੇਨ ਚਾਹੀਦਾ ਬੰਦੇ ਦੀ ਜ਼ਿੰਦਗੀ ਮਹਿਫੂਜ਼ ਚਾਹੀਦੀ ਹੈ ਉਹਦਾ ਕਾਰੋਬਾਰ ਮਹਿਫੂਜ਼ ਚਾਹੀਦਾ ਹਾਲਾਤ ਇਸ ਕਿਸਮ ਦੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਕੋਈ ਕਿਸਮ ਦੀ ਮੁਸ਼ਕਲ ਇੰਡਸਟਰੀ ਨੂੰ ਭਾਵੇਂ ਲੇਬਰ ਦੀ ਹੋਵੇ ਜਾਂ ਕਿਸੇ ਕਾਰੋਬਾਰ ਦੀ ਹੋਵੇ ਨਾ ਸਾਡੇ ਤੇ ਹਾਲਾਤ ਇਸ ਕਿਸਮ ਦੇ ਬਣ ਚੁੱਕੇ ਨੇ ਸ਼ਹਿਰਾਂ ਦੇ ਵਿੱਚ ਕਿ ਹਰ ਛੋਟੇ ਤੋਂ ਲੈ ਕੇ ਵੱਡੇ ਇੰਡਸਟਰੀਸਟ ਤੱਕ ਇੱਕ ਦੁਕਾਨਦਾਰ ਤੋਂ ਲੈ ਕੇ ਫਰੋਟੀ ਦੇ ਫੋਨ ਰੋਜ਼ ਆ ਰਹੇ ਨੇ ਚਿੱਠੀਆਂ ਆ ਰਹੀਆਂ ਨੇ ਪੈਸੇ ਮੰਗੇ ਜਾ ਰਹੇ ਨੇ ਗਵਰਨਮੈਂਟ ਆਫ ਪੰਜਾਬ ਵੱਲੋਂ ਬਿਲਕੁਲ ਕਿਸੇ ਦੀ ਹੱਥ ਨਹੀਂ ਫੜਿਆ ਜਾ ਰਿਹਾ ਬਾਹਰ ਨਹੀਂ ਫੜੀ ਜਾ ਰਹੀ ਐਂਡ ਸਾਨੂੰ ਇਸ ਕਰਦਾ ਵੀ ਸਖਤ ਇਤਰਾਜ਼ ਹੈ ਕਿ 3 ਸਾਲ ਲਗਾਤਾਰ ਇਹਨਾਂ ਨੇ ਪਹਿਲੇ ਕਿਸਾਨ ਭਰਾਵਾਂ ਨੂੰ ਮਿਸਲੀਡ ਕਰਕੇ ਬਾਰਡਰ ਬੰਦ ਕਰਾਇਆ ਉਸ ਤੋਂ ਬਾਅਦ ਜਦੋਂ ਬਾਰਡਰ ਚੁੱਕੇ ਨੇ ਤੇ ਇਹਨਾਂ ਦੇ ਮਨਿਸਟਰਾਂ ਨੇ 5-6 ਨੇ ਲਗਾਤਾਰ ਵੀਡੀਓਜ਼ ਅਪਲੋਡ ਕੀਤੀਆਂ ਕਿਉਂਕਿ ਇਹ ਵਪਾਰ ਦਾ ਤੇ ਇੰਡਸਟਰੀ ਦਾ ਬੜਾ ਨੁਕਸਾਨ ਹੁੰਦਾ ਸੀ ਇਸ ਗੱਲ ਕਾਰਨ ਸਾਨੂੰ ਬਾਰਡਰ ਕਲੀਅਰ ਕਰਨੇ ਪੈ ਰਹੇ ਤੇ ਹੁਣ ਤੁਸੀਂ ਵੇਖੋਗੇ ਜਿਹੜੀ ਬਿੱਲੀ ਸੀ ਥੈਲੀਆਂ ਬਾਹਰ ਆ ਗਈ ਐਸਐਸਪੀ ਨਾਨਕ ਸਿੰਘ ਨੇ ਪਟਿਆਲੇ ਵਾਲੇ ਨੇ ਹਾਈ ਕੋਰਟ 'ਚ ਇੱਕ ਐਫੀਡੇਵਿਡ ਦਿੱਤਾ ਜਿਹਦੇ 'ਚ ਉਹਨੇ ਗੱਲ ਕਹੀ ਹੈ ਕਿ ਸਾਨੂੰ ਦੋਨੋਂ ਜਗ੍ਹਾ ਤੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਤੱਕੇ ਨਾਲ ਕਿਸਾਨਾਂ ਨੂੰ ਡਾਂਗ ਫੇਰ ਕੇ ਇਸ ਗੱਲ ਕਰਨ ਕੱਢਣਾ ਪਿਆ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਰਿਪੋਰਟ ਸੀ ਕਿ ਦਿੱਲੀ ਕੂਚ ਕਰਨ ਲੱਗੇ ਜੇ ਦਿੱਲੀ ਕੂਚ ਕਰਨ ਲੱਗੇ ਨੇ ਮੈਨੂੰ ਦੱਸੋ ਹਿੰਦੁਸਤਾਨ ਦੇ ਨਾਗਰਿਕ ਨੇ ਆਜ਼ਾਦਨਾ ਹਿੰਦੁਸਤਾਨ 'ਚ ਕੋਈ ਬੰਦਾ ਵੀ ਆਪਣੇ ਨੈਸ਼ਨਲ ਕੈਪੀਟਲ ਤੇ ਬਹੁੰ ਸਕਦਾ ਤੁਸੀਂ ਪਹਿਲੇ ਇਹ ਗੱਲ ਖੁਦ ਕਹਿੰਦੇ ਰਹੇ ਇਹਨਾਂ ਦੀ ਸਾਰੀ ਆਪ ਦੀ ਲੀਡਰਸ਼ਿਪ ਤੇ ਇਹਨਾਂ ਦੇ ਸੀਐਮ ਕਿ ਜੇ ਐਮਐਸਪੀ ਚਾਹੀਦੀ ਹੈ ਉਹ ਦਿੱਲੀੋਂ ਮਿਲਨੀ ਹੈ ਹੁਣ ਤੁਸੀਂ ਰਲ ਕੇ ਬੀਜੇਪੀ ਦੇ ਨਾਲ ਬਾਰਡਰ ਉਧਰੋਂ ਹਰਿਆਣੇ ਨੇ ਖੋਲਤਾ ਹੁਣ ਤੁਸੀਂ ਖੋਲਤਾ ਬਦਨਾਮ ਤੁਸੀਂ ਕਿਸਾਨਾਂ ਨੂੰ ਘਰ ਨੂੰ ਫਿਰਦੇ ਹੋ ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ ਇਹਦੀ ਕਲੈਰਿਟੀ ਵੀ ਜ਼ਰੂਰ ਦੇਣ ਕਿ ਕੀ ਤੁਸੀਂ ਇੰਡਸਟਰੀ ਦੀ ਵਪਾਰੀਆਂ ਦੀ ਕਿਸਾਨ ਜਥੇਬੰਦੀਆਂ ਦੀ ਚੀਫ ਮਿਨਿਸਟਰ ਪੰਜਾਬ ਨੇ ਇੱਕ ਵਾਰ ਵੀ ਮੀਟਿੰਗ ਸੱਦ ਕੇ ਆਪਸ ਦੇ ਵਿੱਚ ਜੇ ਕੋਈ ਇੰਡਸਟਰੀ ਦੇ ਕੋਈ ਪ੍ਰੋਬਲਮਸ ਆਏ ਸੀ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬਾਰਡਰ ਖੋਲੋ ਜੀ ਇਹਨਾਂ ਇਸ ਇੰਡਸਟਰੀ ਨੂੰ ਤਾਂ ਪੰਜਾਬ ਨੂੰ ਨੁਕਸਾਨ ਹੋ ਰਿਹਾ ਇੱਕ ਵਾਰ ਵੀ ਕਿਉਂਕਿ ਕਿਸਾਨ ਜਿਥੇ ਬਦੀਆਂ ਦਾ ਕਹਿਣਾ ਸੀ ਅਸੀਂ ਬਾਰਡਰ ਨਹੀਂ ਰੋਕਿਆ ਬਾਰਡਰ ਤੇ ਹਰਿਆਣੇ ਨੇ ਰੋਕਿਆ ਅਸੀਂ ਤਾਂ ਸਾਈਡ ਤੇ ਬੈਠਣ ਨੂੰ ਵੀ ਤਿਆਰ ਸੀ ਇਹ ਤਾਂ ਜਦੋਂ ਹਰਿਆਣੇ ਵਾਲੇ ਨੇ ਬੈਰੀਕੇਡ ਲਾੜੇ ਤੇ ਆਪਣੇ ਆਂ ਬੰਦ ਹੋ ਗਏ ਸੋ ਸਾਡਾ ਕਹਿਣ ਦਾ ਬਕਸੇ ਦੇ ਸਾਰੇ ਇਸ ਕੰਮ ਦੇ ਵਿੱਚ ਕੋਈ ਕਿਸਾਨ ਵਾਸੇ ਕੁਝ ਨਹੀਂ ਕੁਝ ਖੇਤ ਮਜ਼ਦੂਰ ਵਾਸੇ ਕੁਝ ਨਹੀਂ ਕਿਸੇ ਦੁਕਾਨਦਾਰ ਵਾਸੇ ਕੁਝ ਨਹੀਂ ਕਿਸੇ ਇੰਡਸਟਰੀ ਸਾਡੀ ਜਿਹੜੀ ਮੇਜਰ ਇੰਡਸਟਰੀ ਹੋ ਸਮਾਲ ਸਕੇਲ ਹੈ ਮੀਡੀਅਮ ਸਕੇਲ ਇੰਡਸਟਰੀ ਹੈ ਉਹਦੇ ਵਾਸੇ ਕੁਝ ਨਹੀਂ ਸਾਡੇ ਨੌਜਵਾਨਾਂ ਵਾਸੇ ਕੁਝ ਨਹੀਂ ਨਿਰਰਾ ਕਰਜ਼ਾ ਚੁੱਕਿਆ ਜੋ ਟੋਟਲ ਫਰਾਡ ਤੇ ਝੂਠ ਦੀਆਂ ਗੱਲਾਂ ਸਪੋਰਟਸ ਦੀਆਂ ਗੱਲਾਂ ਕਰ ਲਾਪੇ ਨੇ ਤਿੰਨਾਂ ਸਾਲਾਂ ਚ ਕੋਈ ਨਵੇਂ ਪਲੇਗਰਾਉਂਡ ਨਹੀਂ ਬਣਾਏ ਕੋਈ ਨਵੇਂ ਨੌਜਵਾਨ ਬੱਚਿਆਂ ਨੂੰ ਕੋਈ ਆਪਰੇਟਰਸ ਨਹੀਂ ਦਿੰਦਾ ਕੋਈ ਇਸ ਕਿਸਮ ਦਾ ਕੋ ਜਿਹੜੇ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਜਿੰਮ ਦੇਵਾਂਗੇ ਤਿੰਨ ਸਾਲ ਤੋਂ ਜਿੰਮ ਤੇ ਸਾਡੀ ਗਵਰਨਮੈਂਟ ਦੇ ਵਿੱਚ ਆਲਰੇਡੀ ਹਰ ਪਿੰਡ 'ਚ ਜਿੰਮ ਪ੍ਰੋਵਾਈਡਡ ਸਨ ਤੋਂ ਇਹ ਇਹ ਸਾਰਾ ਦਾ ਸਾਰਾ ਜਿਹੜਾ ਬਜਟ ਹੈ ਇਹ ਸ਼ੋਅ ਕਰਦਾ ਹੈ ਕਿ ਕੋਈ ਇਹਨਾਂ 'ਚ ਵਿਜ਼ਨ ਨਹੀਂ ਨਿਰਾ ਦਿੱਲੀ ਦੇ ਵਿੱਚ ਵੀ ਨਿਰਾ ਝੂਠ ਤੇ ਡਰਾਮਾ ਤੇ ਫਰੇਮ ਚੱਲਦਾ ਸੀ ਹੁਣ ਵੀ ਝੂਠ ਤੇ ਫਰੇਮ ਚੱਲਿਆ ਮੈਂ ਤੇ ਤੁਹਾਨੂੰ ਪਹਿਲੇ ਦੱਸਿਆ ਸਾਨੂੰ ਆਸ ਮੈਂ ਤੇ ਅੱਜ ਸਵੇਰੇ ਬਜਟ ਤੋਂ ਪਹਿਲੇ ਇਹਨਾਂ ਨੇ ਮੈਨੂੰ ਸਵਾਲ ਕੀਤਾ ਸੀ ਕੀ ਆਸ ਹੈ ਮਹ ਇਹਨਾਂ ਤੋਂ ਇਹਨਾਂ ਕੋ ਆਸ ਕੀ ਹੋ ਸਕਦੀ ਹੈ ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਇਹਦੇ ਵਿੱਚ ਟੋਟਲੀ ਝੂਠੀਆਂ ਫਿਗਰਸ ਫਾਇਦੇ ਫਿਗਰਸ ਨੇ ਕੱਲ ਤੱਕ ਅਸੀਂ ਤੁਹਾਨੂੰ ਡਿਟੇਲਸ ਦਵਾਂਗੇ ਇਹਦੇ ਵਿੱਚ ਕਿ ਜਿੰਨਾ ਖਰਚਾ ਪੁਰਾਣੀਆਂ ਲਾਇਬਿਲਟੀ ਇੱਕ ਵੀ ਇਹੋ ਜਿਹੀ ਹੈ ਨਹੀਂ ਜਿਹੜੇ ਪੁਰਾਣੇ ਬਿੱਲ ਨੇ ਪੁਰਾਣੀਆਂ ਲਾਇਬਿਲਟੀਆਂ ਜਿਹੜੀ ਐਸੇ ਬਜਟ ਚ ਲੈ ਕੇ ਆਏ ਹੁਣ ਬਜਟ ਜੋ ਵਿਖਾਖੋ ਜੀ ਨਹੀਂ ਦੇ ਇਹ ਜਿਹੜੀ ਆਮਦਨ ਵਿਖਾ ਰਹੇ ਨੇ ਉਹਦੇ ਵਿੱਚ ਵੀ ਝੂਠ ਹੈ ਜਿਹੜਾ ਖਰਚਾ ਡੈਫੀਸਿਟ ਵਿਖਾ ਰਹੇ ਉਹਦੇ ਵਿੱਚ ਵੀ ਨਿਹਰਾ ਝੂਠ ਹੈ ਡੈਟ ਰੇਸ਼ੋ ਇਜ਼ ਵਨ ਆਫ ਦੀ ਵਰਸਟ ਇਨ ਦੀ ਕੰਟਰੀ ਤੁਸੀਂ ਅੱਜ ਦੇਖੋ ਪਰ ਕੈਪੀਟਾ ਦੇ ਹਿਸਾਬ ਦੇ ਨਾਲ ਜਾਂ ਡੈਟ ਦੇ ਹਿਸਾਬ ਦੇ ਨਾਲ ਕਰਜ਼ੇ ਨਾਲ ਅਸੀਂ ਦੋ ਨੰਬਰ ਤੇ ਆ ਹਾਈਐਸਟ ਡੈਟ ਸਟੇਟ ਜਿਹੜੀ ਅਨਾਚਲ ਪ੍ਰਦੇਸ਼ ਹੈ ਫੇਰ ਪੰਜਾਬ ਮੇਰਾ ਕੱਲ ਅਗਲੇ ਸਾਲ மார்ਚ ਤੱਕ ਜਦੋਂ 26 ਮਾਰਚ ਮੁੱਕਣਾ ਹੋ ਸਕਦਾ ਸਾਰਿਆਂ ਦੇ ਵੱਧ ਡੈਟਾ ਆਪਣੇ ਸਿਰ ਤੇ ਕਰਜ਼ਾ ਆਪਣੇ ਸਿਰ ਤੇ ਲੇਕਿਨ ਬਾਜਵਾ ਸਾਹਿਬ ਕੁੱਲ ਮਿਲਾ ਕੇ ਜਿਹੜਾ ਬਜਟ ਹੈਗਾ ਬਸ ਸਾਰਿਆਂ ਡਿਪਾਰਟਮੈਂਟਾਂ ਦਾ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੋਵੇ ਦੇਖੋ ਗੱਲ ਐਸ ਤਰ੍ਹਾਂ ਦੀ ਕੁਝ ਮੈਂ ਤਾਂ ਤੁਹਾਨੂੰ ਇੱਕ ਗੱਲ ਮੈਂ ਭੁੱਲ ਗਿਆ ਰਾਣਾ ਜੀ ਇੱਥੇ ਜ਼ਿਕਰ ਹੋ ਰਿਹਾ ਸੀ ਡਰੱਗਸ ਦਾ ਇਹਨਾਂ ਦਾ ਆਪਣਾ ਇੱਕ ਐਮਐਲਏ ਹੈ ਮਹਿਰਾਜ ਬਲਕੋ ਦਾ ਨਾਂ ਹੈ ਡੋਡੇਸ ਕੱਲ ਅਸੈਂਬਲੀ ਦੇ ਵਿੱਚ ਮਿਹਰਾਜ ਮਲਕ ਨੇ ਬੋਲਦਿਆਂ ਕਿਹਾ ਕਿ ਜੀ ਇਹਨਾਂ ਦੇ ਪੰਜਾਬ ਵਿੱਚੋਂ ਸਾਡੇ ਬਜਰੀ ਤੇ ਰੇਤਾ ਲਈ ਜਾਂਦੇ ਨੇ ਸਾਡਾ ਰੇਤਾ ਤੇ ਬਜਰੀ ਉਥੇ ਪੰਜਾਬ ਵਾਲੇ ਚੁੱਕ ਕੇ ਪੰਜਾਬ 'ਚ ਲਈ ਜਾਂਦੇ ਕਸ਼ਮੀਰ ਤੋਂ ਉੱਤੇ ਚਿੱਟਾ ਸਾਡੇ ਪੰਜਾਬ 'ਚ ਲਈ ਜਾਂਦੇ ਇਹ ਉਹਨਾਂ ਦੇ ਐਮਐਲਏ ਨੇ ਫਲੋਰ ਰੂਫ ਦੀ ਹਾਊਸ ਤੇ ਕਿਹਾ ਸੋ ਇਹ ਜਿਹੜਾ ਸਾਡਾ ਦਾਵਾ ਹੈ ਆਪੋਜੀਸ਼ਨ ਦਾ ਕਿ ਜੋ ਕੁਝ ਵੀ ਚੱਲ ਰਿਹਾ ਨਸ਼ੇ ਦਾ ਕੰਮ ਉਹ ਬਕਾਇਦਾ ਤੌਰ ਆਪ ਦੀ ਪੈਟਨੇਜ ਦੇ ਥੱਲੇ ਚੱਲਦਾ ਪੁਲਿਸ ਨੇ ਤੇ ਆਪ ਸਰਕਾਰ ਦੀ ਪੈਟਨੇਜ ਇਹਨਾਂ ਦੇ ਆਪਣੇ ਆਪ ਲੈ ਲਿਆ ਕਦ ਅਜੇ ਜਾਓਗੇ ਤੇ ਮੇਰੇ ਕੋਲ ਉਹਦੇ ਬਕਾਇਦਾ ਤੌਰ ਇਹ ਸਾਰੀ ਚੀਜ਼ ਜਿਹੜੀ ਹੈ ਬਦਲਦੇ ਪੰਜਾਬ ਦੀ ਤੁਹਾਡੇ ਸਾਹਮਣੇ ਕੱਢ ਕੇ ਰੱਖ ਦਿੰਦੀ ਹੈ ਮਾਨਸਾ ਜੀ ਸਰ ਤੁਸੀਂ ਇੱਕ ਵਾਰ ਮਾਡਲ ਦੀ ਗੱਲ ਕੀਤੀ ਸੀ ਤੇ ਬਜਟ ਦੇ ਵਿੱਚ ਵੀ ਉਹਨਾਂ ਨੇ ਮਾਡਲ ਦੇ ਲਈ ਪੈਸੇ ਰਾਖਵੇਂ ਰੱਖੇ ਹੋਏ ਵੇਖੋ ਇੱਕ ਮੇਰੀ ਗੱਲ ਸੁਣ ਲਓ మే ਇਸ ਗੱਲ ਅਸੀਂ ਇੱਜ਼ਤ ਕਰਨੇ ਆ ਸੀਚੇਵਾਲ ਸਾਹਿਬ ਦੀ ਵੀ ਆਰ ਨਾਟ ਅਗੇਨਸਟ ਅ ਪਰਸਨੈਲਿਟੀ ਅਸੀਂ ਇੱਕੋ ਗੱਲ ਕਹਿ ਰਹੇ ਆ ਕਿ ਪੰਜਾਬ ਨੂੰ ਟੈਕਨੀਕਲੀ ਨਾ ਮਾਰੀ ਐਸ ਟਾਈਮ ਤੁਹਾਡੇ ਕੋਲ ਸਾਰੇ ਨੂੰ ਬਿਹਤਰੀਨ ਇੰਜੀਨੀਅਰਿੰਗ ਕਾਲਜਸ ਦੋ ਨੇ ਸਾਰੀ ਰੀਜਨ ਇੱਕ ਚੰਡੀਗੜ੍ਹ ਦਾ ਪੈਕੇਜ ਤੇ ਦੂਸਰਾ ਹੈ ਥਾਪਰ ਇੰਜੀਨੀਅਰਿੰਗ ਕਾਲਜ ਤੁਸੀਂ ਟੈਕਨੀਕਲ ਹੈਂਡਸ ਦੇ ਕੋਲੋਂ ਪਿੰਡਾਂ ਦੀ ਬਿਹਤਰੀ ਵਾਸਤੇ ਕੰਮ ਕਰਵਾਈ ਹੈ ਜੇ ਅਸੀਂ ਪਿੰਡਾਂ ਦੇ ਇਹ ਜਿਹੜੇ ਸਾਡੇ ਪੌਂਡਸ ਨੇ ਜੇ ਇਹਨਾਂ ਦੀ ਸਫਾਈ ਕਰਾਂਗੇ ਤਾਂ ਹੀ ਉਥੇ ਵਾਟਰ ਰੀਚਾਰਜ ਹੋ ਸਕੇਗਾ ਸਾਰੋਂ ਇੰਪੋਰਟੈਂਟ ਇਹ ਛਪਣਾ ਤੇ ਕਬਜ਼ੇ ਨੇ ਤੇ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਹੈ ਨਹੀਂ ਸੀਚੇਵਾਲ ਸਾਹਿਬ ਦੇ ਕੰਮ ਸਾਡੇ ਵੇਲੇ ਵੀ ਸ਼ੁਰੂ ਹੋਏ ਸੀ ਬਟ ਮੇਰੇ ਨਾਲ ਰਾਣਾ ਜੀ ਖੜੇ ਨੇ ਨਾ ਮੈਨੂੰ ਖੁਦ ਕਿਹਾ ਕਿ ਪਿਛਲੀ ਗਵਰਨਮੈਂਟ ਦੇ ਵਿੱਚ ਅਸੀਂ ਖੁਦ ਰਿਪੋਰਟ ਪੇਸ਼ ਕਰਕੇ ਗੱਲ ਕਹੀ ਸੀ ਸੀਚੇਵਾਲ ਦਾ ਮਾਡਲ ਕੰਪਲੀਟਲੀ ਫੇਲਡ ਮਾਡਲ ਸੀਚੇਵਾਲ ਸਾਹਿਬ ਤੇ ਇਹ ਕਹਿੰਦੇ ਨੇ ਕਿ ਜੇ ਕੋਈ ਕੰਮ ਕਰਾਣਾ ਹੈ ਤੇ ਪਹਿਲੇ ਮੇਰੇ ਕੋ ਤੇ ਮੇਰੇ ਬੱਦੇ ਜਾ ਕੇ ਉੱਥੇ ਸਾਰਾ ਕੰਮ ਕਰਨਗੇ ਜੀ ਤੋ ਇਸ ਗੱਲ ਕਹਿੰਨ ਇਟਸ ਫੀਲਡ ਮਾਡਲ ਜੇ ਕੋ ਫੇਲ ਵੀ ਹੋ ਜਾਏ ਮੈਂ ਤੁਹਾਡੇ ਹੁਣ ਕਹਿੰਦੇ ਜੀ ਇਹ ਤੁਹਾਡੀ ਗਵਰਨਮੈਂਟ ਵੇਲੇ ਤੁਸੀਂ ਵੀ ਸੀਚੇਵਾਲ ਦਾ ਨਾਮ ਲੈਂਦੇ ਸੀ ਤੇ ਮੈਂ ਅੱਜ ਗੱਲ ਕਹੀ ਸੀ ਕਿ ਜਿਨੇ ਤੁਹਾਡੀ ਆਮ ਆਦਮੀ ਕਲੀਨਿਕਸ ਨੇ ਤਿੰਨਾਂ ਸਾਲਾਂ ਬਾਅਦ ਤੁਹਾਨੂੰ ਨਾਮ ਬਦਲਣਾ ਪਿਆ ਕਿ ਨਹੀਂ ਜੀ ਉਹਦਾ ਨਾਮ ਬਦਲ ਕੇ ਸੈਂਟਰ ਨੇ ਜਿਹੜਾ ਕਿਹਾ ਸੀ ਉਹੀ ਉਸਮਾਨ ਰਖਤ ਹੈ ਇਸ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਆ ਸਕੂਲਸ ਐਸ ਸਕੂਲਸ ਆਫ ਐਮਿਨੈਂਸ ਉਹਨਾਂ ਦਾ ਨਾਮ ਬਦਲ ਕੇ ਪ੍ਰਧਾਨ ਮੰਤਰੀ ਪੀਐਮ ਸ਼੍ਰੀ ਕਾ ਕੀ ਉਹਦਾ ਨਾਮ ਨਵਾਂ ਰੱਖਤ ਹੈ ਜੀ ਕੀ ਹੈ ਜੀ ਪੀਐਮ ਸ਼੍ਰੀ ਨਹੀਂ ਨਹੀਂ ਨਵੇਂ ਉਹ ਸਕੂਲਸ ਆਫ ਐਕਸਲੈਂਸ ਦਾ ਨਾਮ ਬਦਲ ਗਿਆ ਤੇ ਜੇ ਕਿਸੇ ਗਵਰਨਮੈਂਟ ਕੋ ਕੋਈ ਗਲਤੀ ਹੁੰਦੀ ਉਹਨੂੰ تسلیم ਕਰ ਚ ਕੋਈ ਖਰਾਬੀ ਨਹੀਂ ਹਜ਼ਾਰਾਂ ਕਰੋੜਾਂ ਰੁਪਏ ਅਸੀਂ ਐਵੇਂ ਡੋਬੀ ਜਾਂਦੇ ਆ ਛਪੜਾਂ ਵਿੱਚ ਪਾ ਪਾ ਕੇ ਜੇ ਸਾਡੇ ਕੋਲ ਵੀ ਕੋਈ ਨੀਕੀ ਹੋ ਗਈ ਹੈ ਵੀ ਆਰ ਵਿਲਿੰਗ ਟੂ ਸੇ ਕਿ ਇਹਨੂੰ ਰੈਕਟੀਫਾਈ ਕੀ ਸਰਕਾਰ ਦਾਵਾ ਕਰ ਰਹੀ ਹੈ ਵੀ ਸਾਡਾ ਬਜਟ ਬਹੁਤ ਹੀ ਵਧੀਆ ਤੇ ਲੋਕਾਂ ਦੀ ਭਲਾਈ ਵਾਲਾ ਬਜਟ ਹੈ ਇਕੋ ਮੇਰੀ ਸੁਣ ਲੋ ਇਹਦੇ ਇਹ ਕੱਲੇ ਚੀਮਾ ਸਾਹਿਬ ਹੀ ਫੁੱਲ ਨੇ ਬਾਕੀ ਬਜਟ ਜਿਹੜਾ ਕੰਪਲੀਟਲੀ ਐਮਪਟੀ ਹੈ देयर ਇਜ਼ ਨਥਿੰਗ ਇਨ ਦੀ ਬਜਟ ਕੋਈ ਵੀ ਐਹੋਜੀ ਚੀਜ਼ ਨਹੀਂ ਜੇ ਇਸ ਬਜਟ ਦੇ ਵਿੱਚ ਜਿਹੜਾ ਅਸੀਂ ਸਮਝ ਸਕੀਏ ਕਿ ਪੰਜਾਬ ਦੀ ਭੈਤਰੀ ਵਾਸਤੇ ਹੋਏ ਸੋ ਇਹ ਬਕਾਇਦਾ ਤੌਰ ਫੇਲਡ ਬਜਟ ਹੈ ਤੇ ਅਸੀਂ ਆਪਣੀ ਗੱਲ ਪੰਜਾਬ ਦੇ ਸਾਹਮਣੇ ਲੋਕਾਂ ਸਾਹਮਣੇ ਰੱਖਣ ਆਏ ਸੀ ਨਾ ਕਿਸਾਨਾਂ ਵਾਸਤੇ ਨਾ ਜਵਾਨਾਂ ਵਾਸਤੇ ਨਾ ਨੌਜਵਾਨਾਂ ਵਾਸਤੇ ਨਾ ਲੀਡੀਜ਼ ਵਾਸਤੇ ਨਾ ਬੱਚਿਆਂ ਵਾਸਤੇ ਇਹਨਾਂ ਵਾਸਤੇ ਜ਼ਰੂਰ ਹੋਏਗਾ ਇਹਨਾਂ ਦੀ ਬਿਹਤਰੀ ਵਾਸਤੇ ਜ਼ਰੂਰ ਬਜਟ ਹੈ ਆਮ ਲੋਕਾਂ ਪੰਜਾਬੀਆਂ ਦੀ ਬਿਹਤਰੀ ਵਾਸਤੇ ਇਸ ਬਜਟ 'ਚ ਕੁਝ ਵੀ ਹੈ ਦੇਖੋ 100% ਇਹ ਜੋ केजरीवाल साहब और इनकी जमात है ये बदनामी के अलावा कोई और इनकी पहचान ही है कई काम ये खुद ही ऐसे कर जाते हैं जो स्टेट की बिल्कुल आइडेंटिटी के खिलाफ और यही मैं आपको कहना चाहता हूँ हमने कहा जी पहले आप अगर ड्रग्स का सेंसिस चाहते हो पहले असेंबली से शुरू करो आप सारे एक जितने एमएलए हैं चीफ मिनिस्टर से लेकर कैबिनेट और सारे ऑपोजिशन हम खुद इस बात को तैयार हैं कि सबसे पहले पीजीआई के डॉक्टर्स का एक पैनल बैठे और वो जो है ड्रग का और ये डोप टेस्ट जो है असेंबली से हो और लोगों को तो पता चले कम से कम ये लोग कानून बनाने वाले जो हैं ड्रग फ्री कहने वाले लोग हैं इनमें से मेरा ख्याल कई कंगले दंगले निकल आएंगे